ਹੋਏ ਬਹੁਤ ਪਿਆਰੇ ਪਿਆਰ ਸਹਿਜ ਪਿਆਰੇ ਚਾਹੇ ਅੰਮ੍ਰਿਤਾਂ ਹੱਟੀਆਂ ਜੱਟੀਆਂ ਸਾਪੀਆਂ ਜਿਨ੍ਹਾਂ ਨਾਮ ਥੋੜੀ ਥੋੜੀ ਕੀ ਕਰਨੀ ਪੈ ਲੁੱਟੀਆਂ ਗੱਡੀਆ ਥੋੜੀ ਥੋੜੀ ਆ ਸ਼ੇਰ ਤੇ ਮਗਰਰਾਸ ਦੀ ਕਿਰਦੇ ਖਾਲਸਾ ਵਾਗੁਰੂ ਦੀ ਕੀ ਫਤਿਹ ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਹੈ ਉਹ ਇਕੱਠੇ ਚਾਹ ਪਣੀ ਪੀਤੇ ਪਤਾ ਨਹੀਂ ਦੋ ਮਿੰਟਾਂ ਰੋ ਤਨੂੰ ਕੀ ਹੋ ਗਿਆ ਅਟੈਕ ਹੋ ਗਿਆ ਉਹਨੂੰ ਲੈ ਕੇ ਗਏ ਆ ਔੜ ਦੀ ਖੜਿਆ ਪਹਿਲਾਂ ਫਿਰ ਮਟਾਲੇ ਖੜਿਆ ਮਟਾਲੇ ਜਾ ਕੇ ਜਦੋਂ ਉਹਨਾਂ ਕੋਈ ਕੁਝ ਲਾਇਆ ਤੇ ਉਹਨੂੰ ਅੱਡਾ ਕਾ ਗਿਆ ਉਹਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਇਹ ਟਰੱਕ ਡਰਾਈਵਰ ਸੀ ਲੁਧਿਆਣੇ ਉੱਥੇ ਉਹ ਵੀ پتہ ਨਹੀਂ ਕੀ ਗੱਲ ਹੋ ਗਈ ਉਹਨੂੰ ਉੱਥੇ ਜਾਕ ਹੋ ਗਿਆ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਪੀਸੀਐਸ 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 ਜਿਹੜਾ ਕਰਦਾ ਸੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਰ ਬਿਮਾਰ ਬੜਾ ਉਹਨੂੰ ਹਸਤਾ ਉਡਾ ਘਰਾ ਹੈ ਇਹ ਦਾਖਲ ਤੋਂ ਉਹਨਾਂ ਨੇ ਨਹੀਂ ਕਰਾਇਆ ਜੇ ਉਹ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਲ ਕਰਾਇਆ ਤੇ ਫਿਰ ਇਹ ਲੈ ਕੇ ਤੇ ਆਏ ਨਹੀਂ ਰਾਤ ਦੇ 12:00 ਵਜੇ। ਬੈਸਕ। ਇਹ ਉਹਦੇ ਦਾਖਲ ਕਿਉਂ ਕਿ ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਗ ਕਰਦੇ ਆਪਾਂ? ਗਰੀਬ ਆਦਮੀ ਨੇ ਉਹਨਾਂ ਨੂੰ ਨੌਕਰੀ ਨਾ ਕਰੀ ਤੇ ਬੱਚੇ ਨੂੰ ਦਵਾ ਸਕਦੇ ਕਿ ਦਵਾ ਦੇ। ਕੋਈ ਮਦਦ ਮੁਤਕਰਨ ਦਾ ਜਿਹੜੇ ਜੇਟੀ ਵਿਆਹ ਹੋ ਗਿਆ ਲੜਕਾ ਵਿਆਹ ਹੋ ਗਿਆ। ਮੋਰ ਮਿਹਰਬਾਨੀ ਕਰਦੇ ਆ। ਅੱਗੇ ਮਤਕਨ ਸਰ ਇਸ ਤੋਂ ਵੱਧ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ ਆਏ ਤੇ ਵੱਖ-ਵੱਖ ਸੰ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਸਨਸਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪ ਕੋ ਆਪਣਾ ਇੱਕ ਕ੍ਰੇਨ ਆਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਆ ਕ੍ਰੇਨ ਆਪਰੇਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਕਾਣ ਕਹਿੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਚਾਹ ਪਾਣੀ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਦੀ ਏ ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਆ ਔਰ 12 ਵਜੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਟੀ ਲੈ ਕੇ ਇਹ ਘਟਨਾ ਵਾਪਰੀ ਸੀ ਦੇ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲਾਗੇ ਦੱਕੜ ਸਟੇਸ਼ਨ 'ਚ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਮ ਸੁਣਿਆ ਵੀ ਮੌਤ ਹੋ ਗਈ ਤ ਉਹਦੇ ਕੋ ਸਹਿਮ ਜਾਂ ਸਦਮਾ ਨਹੀਂ ਚੱਲਿਆ ਗਿਆ ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਤਰ੍ਹਾਂ ਦੇਣਾ ਸੀ ਰਾਤੀ ਸਾਢੇ 10:00 ਵਜੇ ਪੌਣੇ 11 ਚੰਡੀਗੜ੍ਹੋਂ ਲਾਸ ਲੱਗ ਕੇ ਆ ਜੀ ਡੱਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ